ਮੇਰੇ ਵੱਲ?
ਆਹੋ ਮੰਮੀ, ਤੁਹਾਨੂੰ ਪਤਾ ਤੇ ਸਹੀ ਆ, ਹੁਣ ਵਿਆਹ ਦੀ ਗੱਲ ਚੱਲਣ ਦੀ ਆ ਘਰ ਦੇ ਵਿੱਚ। ਹੁਣ ਮੈਂ ਪੈਸਿਆਂ ਵੱਲ ਤਾਂ ਤੁਹਾਨੂੰ ਕਿਹਾ ਸੀ, ਉਹਦੇ ਵੱਲ ਤਾਂ ਤਾਂ ਨਾ ਮੁੜ ਕੇ ਤੁਸੀਂ ਕੁਛ ਦੱਸਿਆ ਵਾ।
ਅੱਛਾ, ਤੇਰੇ ਕਹਿਣ ਦਾ ਮਤਲਬ ਕੀ ਆ ਵੀ ਜਿਹੜੀਆਂ ਸਾਨੂੰ ਛਾਪਾਂ ਪਈਆਂ ਸੀ ਤੂੰ ਉਹ ਮੰਗਣ ਡਈ ਆ? ਕਹਿਣਾ ਉਹਨੇ ਕੀ ਆ, ਕਹਿਣ ਡਈ ਆ ਵੀ ਮਾਸੀ ਦੇ ਮੁੰਡੇ ਨੂੰ ਛਾਪ ਪਾ ਕੇ ਆਉਣੀ ਆ, ਤੇ ਮੈਂ ਕਿਹਾ ਸੋਨਾ ਨੀਗਾ ਵਾਰਾ ਖਾਂਦਾ, ਪੈਸਿਆਂ ਦਾ ਹੀ ਸ਼ਗਨ ਦਿੱਤਾ ਜਾਂਦਾ, ਤੇ ਚੁੱਪ ਕਰਕੇ ਸ਼ਗਨ ਦੇ ਕੇ ਤੇ ਵਿਆਹ ਵੇਖਿਆ। ਨਿੱਕੀ ਜੀ ਗੱਲ ਤੋਂ ਨਾ ਘਰ ਵਿੱਚ ਕਲਾ ਪਾ ਕੇ ਬਹਿ ਜੇ। ਜਿੰਨਾ ਤੂੰ ਸਿਰ ਤੇ ਚੜਾਈ ਜਾਣ ਡਿਆ ਨਾ, ਮੇਰੀ ਗੱਲ ਯਾਦ ਰੱਖੀ।
ਪਾਪਾ, ਮੈਂ ਉਦਣ ਮੰਮੀ ਨੂੰ ਵੀ ਕਿਹਾ ਸੀ, ਮੇਰੇ ਨਾ ਸੈਂਟਰ ਦੀ ਫੀਸ ਰਹਿੰਦੀ ਸੀ ਤੇ ਉਹ ਮੰਗਣ ਡੇ ਆ।
ਹਾਂਜੀ।
ਉਹ ਕਹਿੰਦੇ ਵੀ ਇੱਕ ਹਫ਼ਤੇ 'ਚ ਸਾਨੂੰ ਦੇ ਦੇ ਫੀਸ।
ਮੈਂ ਤਾਂ ਪੁੱਤ ਸੋਚਿਆ ਸੀ ਵੀ ਤੂੰ ਮੰਮੀ ਕੋਲ ਲੈ ਕੇ ਤੇ ਦੇਤੀ ਹੋਊਗੀ ਫੀਸ। ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਹੈ ਵੀ ਦੇਣ ਵਾਲੀ ਆ ਫੀਸ।
ਤੇਰਾ ਮੇਰੀਆਂ ਗੱਲਾਂ ਵੱਲ ਹੀ ਧਿਆਨ ਰਹਿੰਦਾ ਵਾ, ਕਿਹੜੀ ਗੱਲ ਘਰ 'ਚ ਹੁੰਦੀ ਆ ਤੇ ਕਿਹੜੀ ਨਹੀਂ।
ਹਰਪਿੰਦਰ, ਇਹਨੂੰ ਛੱਡ ਤੇ ਮੇਰੀ ਗੱਲ ਸੁਣ ਆਣ ਕੇ ਇੱਥੇ ਬਹਿ।
ਕਿਉਂ? ਉਹ ਦੱਸੋ ਸਹੀ ਗੱਲ ਕੀ ਹੋਈ ਆ, ਬਸ ਕੰਮ ਤੇ ਕਰ ਲੈਣ ਦੋ।
ਉਹ ਗੱਲ ਕੀ ਹੋਣੀ ਆ, ਮੇਰੀ ਗੱਲ ਸੁਣ, ਮਾਤਾ ਨੂੰ ਤੂੰ ਕੀ ਕਹਿਣ ਡਈ ਸੀ?
ਕੁਛ ਵੀ ਨਹੀਂ ਕਿਹਾ, ਮੈਂ ਕੀ ਕਹਿਣਾ ਆ?
ਨਾ ਤੂੰ ਤੇ ਕੁਛ ਕਹਿੰਦੀ ਨਹੀਂ ਆ, ਸਾਰਾ ਕੁਝ ਉਹੋ ਹੀ ਕਹਿੰਦੇ ਆ, ਤੂੰ ਨੀ ਗਾ ਕੁਛ ਵੀ ਕਹਿੰਦੀ।
ਜੇ ਮੈਂ ਕਿਹਾ ਵਾ ਨਾ ਤੇ ਚੰਗੇ ਵਜੋਂ ਹੀ ਕਿਹਾ ਵਾ, ਹੁਣ ਮੈਂ ਕਿਤੇ ਨਾ ਜਾਵਾਂ।
ਉਹ ਜਾਣ ਵਾਲੀ ਗੱਲ ਨਹੀਂ ਮੈਂ ਕਰਨ ਡਿਆ।
ਹੋਰ ਕਿਹੜੀ ਕਰਨ ਦੇ ਤੁਸੀਂ?
ਮਾਤਾ ਨੂੰ ਤੂੰ ਕਹਿਣ ਡਈ ਸੀ ਕਿ ਜਿਹੜਾ ਪੇਕਿਆਂ ਨੂੰ ਪਿਆ ਵਾ ਸੋਨਾ ਉਹ ਮੈਨੂੰ ਤੁਸੀਂ ਦੇ ਦਿਓ, ਤੇ ਤੁਸੀਂ ਪਾਇਆ ਕੱਲ ਹੀ ਸੀ, ਜੇ ਮੰਗਣਾ ਸੀ ਬਾਅਦ ਚੋਂ ਤੇ ਮੈਂ ਨਾ ਕਸੂਰ ਹੀ ਸਾਰਾ ਤੇਰਾ ਵਾ, ਮੁੜ ਕੇ ਤੂੰ ਮਾਂ ਦਾ ਕੱਢ ਦਿੰਨੀ ਆ ਮੇਰੀ ਦਾ। ਉਹ ਬਿਲਕੁਲ ਸਹੀ ਆ।
ਨਹੀਂ ਮੇਰੀ ਗੱਲ ਸੁਣੋ, ਹੁਣ ਆ ਗਏ ਤੁਸੀਂ ਮੇਰੇ ਦੁਆਲੇ ਹੋ ਗਏ ਆ, ਤੁਹਾਨੂੰ ਨੀ ਲੱਭਦਾ ਹੈਗਾ ਤੇ ਜਦੋਂ ਵਿਆਹ ਜਾਣਾ ਵਾ ਤੇ ਕੋਲ ਤੇ ਕੋਲ ਚਾਹੀਦਾ ਹੀ ਆ ਨਾ। ਤੁਸੀਂ ਮੈਨੂੰ ਪੈਸੇ ਦੇਣ ਚ ਰਾਜੀ ਆ, ਨਾ ਤੁਸੀਂ ਮੈਨੂੰ ਸੋਨਾ ਦੇਣ ਚ ਰਾਜੀ ਆ, ਤੇ ਮੈਂ ਫਿਰ ਦੱਸੋ ਕੀ ਕਰਾਂ? ਮੈਂ ਤੇ ਮੰਗਣਾ ਹੀ ਆ ਨਾ ਫਿਰ ਆਪਣਾ, ਜਦੋਂ ਆਪਣੇ ਕੋਲੋਂ ਨੀ ਤੁਸੀਂ ਕੋਈ ਦੇਣਾ ਹੈਗਾ। ਤੇ ਹੁਣ ਮੰਮੀ ਨੇ ਕਹਿ ਦਿੱਤਾ ਵਾ ਤੇ ਮੇਰੇ ਵੱਲ ਆ ਗਈ ਆ ਤੁਸੀਂ। ਥੋੜਾ ਨਾ ਸੋਚ ਸਮਝ ਕੇ ਗੱਲ ਕਰਿਆ ਕਰੋ ਜਿਹੜੀ ਕਰਨੀ ਹੁੰਦੀ ਆ ਵੀ।
ਉਹ ਮਾਤਾ ਦੇ ਵਿਚਾਰੀ ਸੱਚੀ ਖਿਜਣ ਡਈ ਆ, ਉਹ ਝੂਠੀ ਥੋੜੀ ਖਿਜਣ ਡਈ ਆ ਜਦੋਂ ਏਦਾਂ ਦੀਆਂ ਗੱਲਾਂ ਕਰਨੀਆਂ ਤੇ।
ਆਹੋ ਉਹ ਤਾਂ ਸੱਚੀ ਰਹਿਣੀ ਆ। ਜਾਓ, ਮੈਂ ਨਹੀਂ ਵਿਆਹ ਜਾਂਦੀ, ਠੀਕ ਵਾ ਨਾ? ਤੇ ਜੇ ਕੱਲ ਨੂੰ ਕੋਈ ਇੱਥੇ ਆਇਆ ਨਾ।
ਤੇ ਸਾਡੇ ਵੱਲੋਂ ਨਾ ਜਾ ਭੈਣ, ਜੇ ਏਦਾਂ ਦੇ ਕੰਮ ਕਰਨੇ ਆ ਤੇ ਫਿਰ
ਨਾ ਜਾ ਭਾਵੇਂ। ਕੀ ਮੈਂ ਕਰਨ ਦੀ ਦੱਸੋ ਸਹੀ। ਹੁਣ ਮੈਂ
ਉਹ ਸੋਨੇ ਮੰਗਣ ਵਾਲੀ ਕਿਹੜੀ ਗੱਲ ਸੀ ਦੱਸ ਭਲਾ? ਜਿਹੜਾ ਪਾਇਆ ਵਾ ਉਹ ਤਾਂ ਹੁਣ ਪਾਇਆ ਹੀ ਆ ਉਹਨਾਂ ਨੇ।
ਤੇ ਫਿਰ ਦਓ ਤੇ ਦਓ, ਮੈਂ ਛਾਪ ਪਾ ਕੇ ਆਉਣੀ, ਇੱਥੋਂ ਮਰਜ਼ੀ ਲਿਆਓ, ਭਾਵੇਂ ਸ਼ਹਿਰੋਂ ਬਣਾ ਕੇ ਲਿਆਓ।
ਛਾਪ ਪਾ ਕੇ ਆਉਣੀ ਇੱਥੇ। ਜੇ ਤੂੰ ਗਿਆਰਾਂ ਹਜ਼ਾਰ ਕਿਹਾ ਤੇ ਮੈਂ ਕਿਹਾ ਚੱਲ ਗਿਆਰਾਂ ਹਜ਼ਾਰ ਉੱਥੇ ਦੇ ਦਿੰਨੇ ਆ, ਮੁੜ ਕੇ ਤੂੰ ਛਾਪ ਦਾ ਵਿੱਚ ਨਾਂ ਲੈ ਲਿਆ ਵਾ।
ਗਿਆਰਾਂ ਹਜ਼ਾਰ ਵੀ ਤੁਸੀਂ ਕਿਹੜਾ ਦੇਤਾ ਵਾ, ਤੇ ਗਿਆਰਾਂ ਹਜ਼ਾਰ ਉਸੇ ਵੇਲੇ ਫੜਾ ਦਿੱਤਾ ਤੁਸੀਂ। ਉਹ ਵੀ ਦਿੰਨੇ ਆ, ਵੇਨੇ ਆ, ਕਿੰਨੇ ਦੇਣੇ ਆ।
ਉਹ ਮਾਤਾ ਸਹੀ ਕਹਿੰਦੀ ਆ, ਸਾਰਾ ਕਸੂਰ ਹੀ ਤੇਰਾ ਵਾ, ਠੀਕ ਆ ਨਾ?
ਆਹੋ ਹੁਣ ਮੈਂ ਨੀ ਚੰਗੀ ਲੱਗਣ ਡੈ ਪਈ, ਹੁਣ ਦੋ ਚਾਰ ਲਾਤੀਆਂ ਹੋਣੀਆਂ ਉਹਨਾਂ ਨਾਲ।
ਵਿਆਹ ਕਿਤੇ ਆ, ਕਪੱਤ ਤੂੰ ਆਪਣੇ ਘਰ ਪਾ ਕੇ ਬੈਠੀ ਆ। ਕਦੀ ਉਹਨੂੰ ਮੈਂ ਛਾਪ ਪਾਉਣੀ ਆ ਤੇ ਕਦੀ ਉਹਨੂੰ ਪੈਸੇ ਦੇਣੇ ਆ ਤੇ ਕਦੀ ਸੂਟ ਦੇਣੇ ਆ, ਮੈਨੂੰ ਤੇਰਾ ਨਹੀਂ ਪਤਾ ਲੱਗਦਾ।
ਨਹੀਂ, ਸਾਂਝੇ ਘਰ ਚੋਂ ਮੈਨੂੰ ਮਿਲਣ ਕੀ ਡਿਆ ਵਾ?
ਉਹ ਸਭ ਕੁਝ ਮਿਲਣ ਡਿਆ, ਹੋਰ ਦੱਸ ਕੀ ਚਾਹੀਦਾ ਵਾ? ਹੁਣ ਕੋਠੀ ਪਾ ਦਈਏ ਫਿਰ?
ਦਸ ਰੁਪਈਏ ਦਵਾਈ ਲੈਣ ਜਾਣਾ ਹੋਵੇ, ਦਸ ਰੁਪਈਏ ਤੁਸੀਂ ਮੰਗਦੇ ਫਿਰਦੇ, ਕੀ ਤੁਹਾਨੂੰ ਮਿਲਦੇ ਆ ਵਾ?
ਉਹ ਘਰਾਂ 'ਚ ਇਦਾਂ ਹੀ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਵਾ, ਠੀਕ ਆ ਨਾ, ਜਦੋਂ ਸਾਂਝਾ ਘਰ ਹੋਵੇ।
ਹੁੰਦੀਆਂ ਵਾ। ਪੱਲੇ ਤੁਹਾਡੇ ਕੋਲ ਰੱਖਿਆ ਨਹੀਂ ਆ ਤੇ ਹੁਣ ਗੱਲਾਂ ਮਾਰਦੇ ਫਿਰਦੇ। ਜੇ ਕਿਤੇ ਜਾਣਾ ਹੋਵੇ ਨਾ ਤੇ ਬੰਦਾ ਆਪਣੇ ਕੋਲੋਂ ਕੱਢ ਕੇ ਖੜਦਾ, ਤਰਲੇ ਤੇ ਨਾ ਮਾਰਨੇ ਪੈਣ। ਕੰਮ ਕਰਦੇ ਰਹਿੰਦੇ, ਹਵੇਲੀ ਕਰ ਲਾ, ਬੰਬੀ ਤੇ ਕਰ ਲਾ, ਸਾਰਾ ਦਿਨ ਖੱਪਦੇ ਰਹਿਣਾ।
ਉਹ ਪਰ ਜੇ ਸੋਨੇ ਵਾਲੀ ਤੂੰ ਗੱਲ ਕਰਨੀ ਸੀ ਤੇ ਪਹਿਲਾਂ ਮੇਰੇ ਨਾਲ ਤੇ ਗੱਲ ਕਰਦੀ, ਤੂੰ ਆਪਣੀਆਂ ਮਰਜ਼ੀਆਂ ਚਲਾਉਣ ਲੱਗ ਪਈ।
ਤੇ ਪੈਸਿਆਂ ਦੀ ਵੀ ਕੀਤੀ ਸੀ, ਪੈਸੇ ਕਿੰਨੇ ਕੁ ਲੱਲੇ ਤੁਸੀਂ?
ਆਹੋ, ਤੇ ਫਿਰ ਸੋਨਾ ਲੈ ਲਾ ਉਹਦੇ ਕੋਲ, ਗਾਂਹ ਹੋ।
ਮਿਲ ਗਏ ਸੀ? ਉਹੀ ਗੱਲ ਕਰੀ ਜਾਂਦੇ ਹੁੰਦੇ ਆ।
ਆਹੋ, ਜਿਹੜਾ ਇਹਨਾਂ ਨੇ ਪਾਇਆ ਵਾ ਨਾ ਇਹਨਾਂ ਨੂੰ ਵਾਪਸ ਕਰ ਦੇ, ਤੇ ਜਿਹੜਾ ਉਹਨਾਂ ਨੇ ਪਾਇਆ ਵਾ ਤੇ ਉਹ ਤੁਹਾਨੂੰ ਵਾਪਸ ਕਰ ਦਿੰਦੇ ਆ।
ਕੋਈ ਨੀ,
ਉਦੋਂ ਪਾਉਂਦੇ ਹੀ ਨਾ।
ਚੱਲ ਚੰਗਾ ਠੀਕ ਵਾ। ਵਿਆਹ ਦੀ ਗੱਲ ਵਾ ਨਾ, ਨਹੀਂ ਜਾਨੀ ਮੈਂ, ਬਸ ਠੀਕ ਵਾ।
ਨਹੀਂ ਜਾਣਾ ਤੇ ਨਾ ਜਾ, ਮੈਨੂੰ ਨਹੀਂ ਇਸ ਗੱਲ ਦਾ ਮਤਲਬ ਹੈਗਾ ਕੋਈ।
ਆਹ ਤੇ ਕੋਈ ਗੱਲ ਨੀ, ਤੁਹਾਡੇ ਕੇ ਆ ਲੈਂਦੇ ਵਿਆਹ, ਜਾਣ ਤੁਹਾਨੂੰ ਨਹੀਂ ਦਿੰਦੀ ਇਸ ਗੱਲ ਤੇ ਆਈ ਆ ਤੇ। ਜੇ ਮੈਂ ਆਪਣੇ ਰਿਸ਼ਤੇਦਾਰ ਜੇ ਜਾਣਾ ਵਾ ਤੇ ਤੁਸੀਂ ਹੁਣ ਗੱਲਾਂ ਫੜ ਕੇ ਬਹਿ ਗਏ ਆ। ਕੋਈ ਨੀ, ਤੇ ਏਦਾਂ ਹੀ ਆ, ਹੱਥ ਨੂੰ ਹੱਥ ਹੀ ਆ। ਜੇ ਤੇ ਕੋਈ ਜਾਊਗਾ ਤੇ ਕੱਲ ਨੂੰ ਕੋਈ ਆ ਜਾਊਗਾ। ਹੁਣ ਮੰਮੀ ਨੇ ਕਰਤੀਆਂ ਹੋਣੀਆਂ ਵਾ ਦੋ ਚਾਰ ਤੇ ਆ ਗਏ ਆ ਮੇਰੇ ਵੱਲ ਨੂੰ ਬਸ। ਉਹ ਵੀ ਕਿਤੇ ਏਡੀ ਆ ਨਾ, ਇੰਨਾ ਨਹੀਂ ਆ ਵੀ ਚੱਲ ਕੋਈ ਨਹੀਂ ਆ ਰੁਪਿੰਦਰ, ਜੇ ਜਾਣਾ ਵਾ ਵਿਆਹ, ਜੋ ਤੈਨੂੰ ਚਾਹੀਦਾ ਕੋਈ ਨਹੀਂ ਲੈ ਦਿੰਦੇ ਆ। ਇੰਨੀ ਗੱਲ ਤੇ ਮੂੰਹੋਂ ਨਿਕਲਣੀ ਨਹੀਂ ਆ ਨਾ। ਐਡੇ ਕਿਤੇ ਹੈਗੇ ਆ ਵੀ।
ਲੈ ਆ ਹੁਣ ਗੱਲ ਬਣੀ ਆ। ਇਹ ਜਿਹੜੀ ਭੂਏ ਚੜੀ ਸੀ ਨਾ, ਮੇਰੇ ਪੇਕਿਆਂ ਵਾਲਾ ਸੋਨਾ ਦੇ ਦੋ ਤੇ ਮੈਂ ਤੁਹਾਡਾ ਦੇ ਦਿੰਨੀ ਆ। ਹੁਣ ਮੇਰੇ ਮੁੰਡੇ ਨੂੰ ਅਕਲ ਆਈ ਆ ਥੋੜੀ ਜੀ, ਹੁਣ ਡਿਆ ਇਹਨੂੰ ਮੱਤ ਦੇਣ। ਜੇ ਪੁੱਤ ਸ਼ੁਰੂ ਤੋਂ ਏਦਾਂ ਰੱਖਦਾ ਨਾ ਇਹਨੂੰ, ਤੇ ਇਹਨੂੰ ਅਕਲ ਆ ਜਾਂਦੀ। ਇਹ ਗਾੜੀ ਮੇਰਾ ਬੋਲਦੀ ਨਾ, ਇਹਨੂੰ ਪਤਾ ਹੁੰਦਾ ਵੀ ਲਵਲੀ ਦੇ ਵਿੱਚ ਵੀ ਨਾ ਕੋਈ ਕਣ ਹੈਗਾ ਵਾ, ਆਪਣੇ ਮਾਂ ਪਿਓ ਦੀ ਸਾਈਡ ਲੈਂਦਾ ਵਾ। ਨਾ ਉਹਨੂੰ ਤੇ ਇਹ ਹੀ ਵੀ ਲਵਲੀ ਮਾਂ ਪਿਓ ਦੇ ਉਲਟ ਵਾ, ਜੋ ਮੈਂ ਕਹਿੰਨੀ ਆ ਮੰਨੀ ਜਾਣ ਡਿਆ ਵਾ। ਚੰਗਾ ਵਾ ਤੂੰ ਇਸੇ ਵਾਏ ਵਾਲੀ ਆ, ਹੁਣ ਬੇਇੱਜ਼ਤੀ ਹੋਣ ਡਈ ਨਾ, ਹੁਣ ਵੇਖੀ ਕਿੱਦਾਂ ਮੋਤੀ ਝੱਗ ਵਾਂਗ ਪੈਂਦੀ ਆ। ਹੁਣ ਚੱਲ ਜੀ ਵਿਆਹ, ਹੁਣ ਛਾਪ ਛੱਡ ਕੇ ਨਾ ਕੈਂਠਾ ਪਾ ਕੇ ਆਵੀਂ ਮਾਸੀ ਦੇ ਪੁੱਤ ਨੂੰ।
ਰਮਨ,
ਹਾਂਜੀ ਆ ਜਾਓ।
ਉਹ ਮੇਰੀ ਗੱਲ ਸੁਣ, ਲਵਲੀ ਬੜਾ ਉੱਚੀ ਉੱਚੀ ਬੋਲਣ ਡਿਆ ਵਾ, ਗੇਟ ਤੱਕ ਆਵਾਜ਼ ਆਣ ਡਈ ਆ।
ਲਵਲੀ ਨੇ ਕੀ ਬੋਲਣਾ ਵਾ?
ਹਾਂ।
ਆ ਜਿਹੜੀ ਤੁਹਾਡੀ ਨੂੰਹ ਆ ਨਾ, ਮੈਂ ਤਾਂ ਤੁਹਾਨੂੰ ਉਦੋਂ ਦਾ ਦੱਸਿਆ ਹੀ ਨਹੀਂਗਾ।
ਹਾਂ।
ਆ ਜਿਹੜੀ ਤੁਹਾਡੀ ਨੂੰਹ ਆ ਨਾ, ਕਹਿੰਦੀ ਵੀ ਮਾਸੀ ਦੇ ਮੁੰਡੇ ਦਾ ਵਿਆਹ ਵਾ ਤੇ ਮੈਂ ਛਾਪ ਪਾ ਕੇ ਆਉਣੀ ਆ। ਤੇ ਮੈਂ ਸਗੋਂ ਇਹਨੂੰ ਸਮਝਾਇਆ, ਮੈਂ ਕਿਹਾ ਪੁੱਤ ਮਹਿੰਗਾਈ ਆ, ਗਾੜੀ ਕੀਤਾ ਕਿਸੇ ਨੇ ਮਿਲਣਾ ਵਾ ਕਿ ਨਹੀਂ ਮਿਲਣਾ, ਚੁੱਪ ਕਰਕੇ ਨਾ ਤੇ ਪੈਸੇ ਥੋੜੇ ਬਹੁਤੇ ਦੇ ਕੇ ਸਗਨ ਤੇ ਵਿਆਹ ਵੇਖ ਕੇ ਤੇ ਗਾਂਹ ਆਓ। ਤੇ ਗਾੜੀਆਂ ਪਤਾ ਮੈਨੂੰ ਕੀ ਆਂਦੀ ਆ? ਆਂਦੀ ਜੇ ਨਹੀਂ ਨਾ ਘਰੋਂ ਤੁਹਾਡੇ ਕੋਲ ਸਰਦਾ ਕੁਝ, ਨਹੀਂ ਬਣਾ ਕੇ ਦੇਣਾ, ਤੇ ਜਿਹੜੇ ਮੇਰੇ ਪੇਕਿਆਂ ਤੋਂ ਤੁਹਾਨੂੰ ਪਿਆ ਮਿਲਣੀਆਂ ਤੁਹਾਡੀਆਂ ਹੋਈਆਂ, ਮੇਰਾ ਸੋਨਾ ਮੈਨੂੰ ਫੜਾਓ। ਤੁਸੀਂ ਦੱਸੋ ਇਹ ਗੱਲ ਕਰਨ ਵਾਲੀ ਆ? ਇਹਨੂੰ ਸ਼ਰਮ ਨਹੀਂ ਆਉਂਦੀ? ਜੇ ਸੋਨਾ ਸਾਡੇ ਕੋਲ ਲੈਣਾ ਸੀ ਤਾਂ ਉਹਨਾਂ ਨੇ ਪਾਇਆ ਕਿਉਂ ਸੀ ਸਾਨੂੰ?
ਰਮਨ, ਬੜੀ ਮਾੜੀ ਗੱਲ ਵਾ ਜਿਹੜਾ ਪੇਕਿਆਂ ਦਾ ਸੋਨਾ ਮੰਗਣ ਲੱਗ ਪਈ ਆ। ਉਹ ਮੈਂ ਤੇ ਉਦੋਂ ਵਿਚੋਲੇ ਨੂੰ ਕਹਿੰਦਾ ਸੀ, ਉਹ ਮੈਂ ਕਿਹਾ ਮੇਰੀ ਗੱਲ ਸੁਣੋ, ਅਸੀਂ ਚੁੰਨੀ ਚੜਾ ਕਰਨ ਡਏ ਆ ਤੇ ਅਸੀਂ ਲੈਣਾ ਦੇਣਾ ਕੱਖ ਨਹੀਂ। ਉਹ ਤੇ ਉਦੋਂ ਵਿਚੋਲੇ ਨੂੰ ਪਤਾ ਇਹ ਕੀ ਕਹਿੰਦੇ ਸੀ ਕਿ ਅਸੀਂ ਸ਼ਰੀਕੇ ਦੇ ਵਿੱਚ ਨੱਕ ਕਿੱਥੇ ਦੇਣਾ। ਜੇ ਹੁਣ ਨੱਕ ਦਿੱਤਾ ਵਾ ਤੇ ਹੁਣ ਕਹਿਣ ਡਈ ਮੇਰਾ ਸੋਨਾ ਵਾਪਸ ਕਰ ਦਿਓ। ਹੈ ਕੋਈ ਗੱਲ ਕਰਨ ਵਾਲੀ?
ਮੈਂ ਗੱਲ ਕਰਦਾ ਨਾ ਇਹਦੇ ਨਾਲ, ਦਿੰਨੇ ਆ ਸੋਨਾ ਤੈਨੂੰ।
ਤੁਸੀਂ ਕਾਹਦੀ ਗੱਲ ਕਰਨੀ ਆ? ਤੁਸੀਂ ਸਗੋਂ ਚੁੱਪ ਕੀਤੇ ਰਹੋ। ਲਵਲੀ ਦਿਆ ਵਾ ਗੱਲ ਕਰਨ, ਹੁਣ ਨਾ ਲਵਲੀ ਨੇ ਦੀ ਖੁੰਬ ਠੱਪਣੀ ਆ। ਚੰਗਾ ਹੋਇਆ ਸਾਨੂੰ ਗਾੜੀ ਹੋ ਕੇ ਬੋਲਣ ਦੀ ਲੋੜ ਨਹੀਂ ਪੈਣੀ। ਪਰ ਗੱਲ ਤੇ ਇੱਕ ਵਾ, ਇੰਨੇ ਜਾਣਿਆਂ ਦੇ ਵਿੱਚ ਸਾਨੂੰ ਪਾਇਆ ਸੀ, ਉਦੋਂ ਤਾਂ ਨੱਕ ਉੱਚਾ ਕਰ ਲਿਆ ਕਿ ਅਸੀਂ ਜੀ ਸੋਨਾ ਪਾਇਆ ਸੀ, ਮਾਂ ਪਿਓ ਦੀ ਮਿਲਣੀ ਕੀਤੀ, ਭੈਣ ਦੀ ਮਿਲਣੀ ਕੀਤੀ, ਭਰਾ ਦੀ ਕੀਤੀ। ਮੈਂ ਕਹਿੰਦੀ ਆ ਇਹਨੂੰ ਬੰਦਾ ਕਵੇ ਉਹਨੇ ਰਿਸ਼ਤੇਦਾਰ ਇਕੱਠੇ ਕਰ ਇੱਥੇ ਜਿੰਨਿਆਂ ਦੇ ਵਿੱਚ ਪਾਇਆ ਸੀ, ਤੇ ਫੇਰ ਤੈਨੂੰ ਫੜਾਉਂਦੇ ਆ ਵੀ ਆਹ ਲਓ। ਇਹ ਆਂਦੀ ਸੀ ਮੈਨੂੰ ਸੋਨਾ ਚਾਹੀਦਾ ਵਾ।
ਉਹ ਅਸੀਂ ਪੰਜ ਛੇ ਜੀ ਆ ਤੇ ਇਹ ਇਕੱਲੀ, ਤੇ ਸਾਨੂੰ ਗਾੜੀ ਗਾੜੀ ਲਾਇਆ ਵਾ ਨੇ, ਜੀਣ ਦਿੰਦੀ ਨਹੀਂ ਆ। ਪਹਿਲੋਂ ਮੇਰੀ ਗੱਲ ਸੁਣ, ਕਹਿੰਦੀ ਸੀ ਵੀ ਮੈਂ ਦੇਣਾ ਵਾ ਉੱਥੇ ਗਿਆਰਾਂ ਹਜ਼ਾਰ ਰੁਪਈਆ ਤੇ ਮੈਨੂੰ ਸਾਰਾ ਲਾ ਪਾ ਕੇ ਨਾ ਵਿੱਚ ਕੱਪੜਿਆਂ ਦਾ ਤੀਹ ਹਜ਼ਾਰ ਰੁਪਈਆ ਦੇ ਦੋ, ਫੇਰ ਪੰਜਾਹ ਤੇ ਆ ਗਈ। ਹੁਣ ਕਹਿਣ ਡਈ ਮੈਂ ਉੱਥੇ ਛਾਪ ਪਾਉਣੀ ਆ। ਇਹਨੂੰ ਕਹਿੰਦੇ ਮੁੰਡਾ ਹੀ ਇੱਥੇ ਲੈ ਤੇ ਅਸੀਂ ਵਿਆਹ ਦਿੰਨੇ ਆ ਫਿਰ। ਇਹ 'ਚ ਕਿਹੜੀ ਗੱਲ ਵਾ?
ਗੱਲ ਤੇ ਹੈ ਹੋਈ ਆ, ਪਰ ਨਾ ਤੁਹਾਨੂੰ ਵੀ ਸਮਝ ਆ ਗਈ ਆ, ਸ਼ੁਕਰ ਵਾ। ਨਹੀਂ ਤਾਂ ਤੁਸੀਂ ਪਤਾ ਕੀ ਆਂਦੇ ਹੁੰਦੇ ਸੀ, ਸਾਰਾ ਕਸੂਰ ਤੇਰਾ ਵਾ। ਨੌਵਾਂ ਧੀਆਂ ਏਦਾਂ ਨਹੀਂ ਰਹਿੰਦੀਆਂ, ਨੌਵਾਂ ਧੀਆਂ ਰਹਿੰਦੀਆਂ ਤੇ ਹੈਗੀਆਂ ਵਾ, ਪਰ ਆਪਣਾ ਘਰ ਵੇਂਦੀਆਂ ਵਾ। ਕਿੰਨੀ ਮਹਿੰਗਾਈ ਆ, ਇੰਨੀ ਮਹਿੰਗਾਈ ਦੇ ਵਿੱਚ ਨਾ ਸੋਨੇ ਨਹੀਂ ਸਰਦੇ, ਜਿੱਥੇ ਨਹੀਂ ਸਰਦਾ ਉੱਥੇ ਤਾਂ ਪਾਉਣਾ ਹੀ ਪੈਣਾ। ਇਹਦੇ ਸਕੇ ਭਰਾ ਦਾ ਹੁੰਦਾ ਜੀ ਸਦਕੇ ਹੀ ਬਣਾ ਕੇ ਦਿੰਦੇ। ਹੁਣ ਇਹ ਥੋੜਾ ਮਾਸੀਆਂ ਭੂਆ ਦੇ ਨਿਆਣਿਆਂ ਦੇ ਵਿਆਹ ਦੇ ਛਾਪਾਂ ਛੱਲੀ ਉੱਥੇ ਪਾਉਂਦੇ ਫਿਰੋ।
ਮੈਂ ਕਹਿੰਦਾ ਵੇਖ ਕੇ ਤਾਂ ਉੱਚੀ ਉੱਚੀ ਬੋਲਣ ਡਈ ਆ। ਪਰ ਰਮਨ ਇਹਨੂੰ ਬੋਲਦੀ ਨੂੰ ਨਾ ਸ਼ਰਮ ਆਉਣੀ ਚਾਹੀਦੀ ਆ। ਮੈਂ ਗੇਟ ਗਾੜੀ ਸੀ, ਉੱਥੋਂ ਤੱਕ ਆਵਾਜ਼ਾਂ ਜਾਣੀਆਂ ਨਾ ਦੋਵਾਂ ਜੀਆਂ ਦੀਆਂ।
ਜੇ ਤੁਹਾਨੂੰ ਆਵਾਜ਼ਾਂ ਸੁਣੀਆਂ ਵਾ ਤਾਂ ਆਂਢ ਗੁਆਂਢ ਨੂੰ ਆਵਾਜ਼ਾਂ ਨਾ ਸੁਣੀਆਂ ਹੋਣਗੀਆਂ, ਲੋਕੀ ਤਾਂ ਤਮਾਸ਼ਾ ਵੇਂਦੇ ਆ। ਆਹ ਵੇਖ ਲਿਓ, ਜੇ ਤਾਂ ਆਂਢ ਗੁਆਂਢ ਸੁਣੀਆਂ ਹੋਈਆਂ ਤੇ ਬੀਬੀਆਂ ਭੈਣਾਂ ਨੇ ਜਦੋਂ ਮੈਂ ਨਿਕਲੀ ਉਦੋਂ ਹੀ ਪੁੱਛਣ ਡੈ ਪੈਣਾ ਵਾ ਵੀ ਤੁਹਾਡੇ ਘਰ ਕੀ ਹੋਇਆ ਸੀ। ਇਹਨਾਂ ਤੇ ਇਹਨੂੰ ਪਤਾ ਹੀ ਨਹੀਂ ਹੈਗਾ। ਚੱਲ ਇੰਨਾ ਸ਼ੁਕਰ ਵਾ ਸਾਡੇ ਮੁੰਡੇ ਨੂੰ ਪਤਾ ਲੱਗ ਗਿਆ ਕਿ ਕੀ ਚੀਜ਼ ਵਾ, ਨਹੀਂ ਤੇ ਨਾ ਦੀਵੇ ਥੱਲੇ ਹਨੇਰਾ ਹੀ ਸੀ।
ਉਹ ਕੋਈ ਗੱਲ ਨਹੀਂ, ਮੁੰਡੇ ਨੂੰ ਪੂਰਾ ਪਤਾ ਲੱਗ ਜਾਣਾ ਵੀ ਇੱਕ ਚੋਰੀ ਇਹਦੀ ਹੋਰ ਸਾਹਮਣੇ ਆਉਣੀ ਆ, ਉਹ ਵੀ ਥੋੜੇ ਦਿਨਾਂ 'ਚ ਵੇਖੀ ਪਤਾ ਲੱਗ ਜਾਣਾ।
ਕੋਈ ਗੱਲ ਨਹੀਂ, ਉਹ ਤਾਂ ਚੋਰੀ ਹੁਣ ਮੈਂ ਸਾਹਮਣੇ ਲਿਆ ਕੇ ਛੱਡਣੀ ਆ। ਮੈਂ ਵੀ ਵੇਖਣ ਡਈ ਆ ਵੀ ਕਦੋਂ ਆਉਂਦੀ ਆ ਤੇ ਕਦੋਂ ਉਹਨੂੰ ਸੱਦਦੀ ਆ ਇੱਥੇ। ਜੇ ਨਾ ਨਾ ਇੱਥੇ ਆਈ, ਮੈਂ ਆਪ ਹੀ ਚੱਲ ਜਾਣਾ ਵਾ। ਵੇਖੀ ਜਾਊ ਜੋ ਹੋਊ।
ਨਹੀਂ, ਅਸੀਂ ਕੋ ਜਾਣਾ ਉੱਥੇ, ਅਸੀਂ ਮੁੰਡੇ ਵਾਲੇ ਆ, ਉਹ ਕੁੜੀ ਵਾਲੇ ਆ, ਉਹ ਇੱਥੇ ਆਉਣਗੇ ਸਾਡੇ ਘਰ।
ਚਲੋ ਠੀਕ ਆ, ਮੈਂ ਰੋਟੀ ਲਿਆਈ ਤੁਹਾਡੇ ਵਾਸਤੇ, ਰੋਟੀ ਖਾਓ ਤੁਸੀਂ।
ਆਹ ਚੱਲ ਠੀਕ ਆ।
ਲੈ ਦੱਸ ਹਾਂ, ਆਖਣ ਦੇ ਗੇਟ ਤੱਕ ਆਵਾਜ਼ ਜਾਣ ਡਈ। ਇਹਨਾਂ ਦੀ ਤਾਂ ਚਾਚੀ ਵੀ ਏਦਾਂ ਦੀ ਆ, ਜੇ ਉਹਨੇ ਸੁਣ ਲਿਆ ਉਹਨੇ ਉਸੇ ਵੇਲੇ ਆਉਣਾ, ਤੁਹਾਡੀ ਨੂੰਹ ਕਿਉਂ ਬੋਲਦੀ ਸੀ? ਕੀ ਗੱਲ ਹੋਈ ਆ? ਉਹਨੇ ਇੱਕ ਦੀਆਂ ਦਸ ਬਣਾਉਣੀਆਂ ਵਾ, ਪਰ ਇਹ ਕੁੜੀ ਨੂੰ ਅਕਲ ਆਉਂਦੀ ਨਹੀਂ। ਆ ਨਾ ਕਰਨ ਦੇ ਕੱਪੜੇ ਹੀ ਥੋੜੇ ਜਿਹੇ ਧੋਣ ਵਾਲੇ, ਚੱਲ ਮੈਂ ਧੋਤੇ ਆ।
ਮੰਮੀ, ਕੀ ਕਰਨ ਡੇ?
ਹਾਂ ਪੁੱਤ, ਕਰਨਾ ਕੀ ਆ, ਆ ਕਰਨ ਨਹਾ ਕੇ ਚਲ ਗਿਆ ਸੀ ਤੇ ਕੱਪੜੇ ਧੋਣ ਵਾਲੇ ਸੀ, ਉਹ ਧੋ ਕੇ ਹਟੀ ਆ।
ਤੇ ਉਹਨੂੰ ਕੀ ਗੱਲ ਵਾ ਬਹੁਤੀਆਂ ਗੱਲਾਂ ਵਾਲੀ ਨੂੰ? ਉਹ ਨੀ ਧੋ ਸਕਦੀ?
ਤੂੰ ਉਹਨੇ ਸਵਾਹ ਧੋਣੀ, ਜਿੰਨਾ ਚਿਰ ਨੂੰ ਉਹਨੂੰ ਕਹਿਣਾ ਵਾ ਉਹਨਾਂ ਚਿਰ ਨੂੰ ਤਾਂ ਕੰਮ ਕਰਕੇ ਪੁੱਤ ਵਿਹਲੇ ਹੋ ਜਾਈਦਾ ਵਾ।
ਮੰਮੀ, ਵਿਆਹ ਕਾਹਦਾ ਆਇਆ ਵਾ? ਇਹਨੇ ਤੇ ਸਾਰੇ ਟੱਬਰ ਨੂੰ ਪਿੱਛੇ ਲਾਇਆ ਵਾ।
ਚੱਲ ਪੁੱਤ ਸ਼ੁਕਰ ਕਰ, ਤੇਰੇ ਭਰਾ ਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਵਾ, ਉਹ ਵੀ ਹੁਣ ਸੱਚੇ ਨੂੰ ਸੱਚਾ ਤੇ ਗਲਤ ਨੂੰ ਗਲਤ ਕਹਿਣ ਡਿਆ ਵਾ।
ਅੱਛਾ।
ਨਹੀਂ ਤੇ ਉਹਦੀਆਂ ਅੱਖਾਂ ਤੇ ਪੱਟੀ ਵੱਜੀ ਸੀ, ਉਹ ਤੇ ਮਾਂ ਨੂੰ ਹੀ ਗਲਤ ਆਂਦਾ ਸੀ ਵੀ ਮਾਂ ਮੇਰੀ ਗਲਤ ਵਾ ਤੇ ਘਰ ਦੀ ਮੇਰੀ ਠੀਕ ਵਾ।
ਲਵਲੀ ਭਾਜੀ ਬੋਲਿਆ ਸੀ?
ਆਹੋ, ਹੁਣ ਮੈਂ ਦੱਸੀਆਂ ਕਰਤੂਤਾਂ। ਮੈਂ ਕਿਹਾ ਸੋਨਾ ਮੰਗਦੀ ਓ ਤੇ ਦੱਸ ਦੇ ਦਾਂ, ਤੇ ਜੇ ਮੇਰੇ ਕੋਲ ਸੋਨਾ ਪੇਕਿਆਂ ਵਾਲਾ ਲੈਣਾ ਤੇ ਮੈਂ ਨਾ ਆਪਣਾ ਲੈਣਾ ਹੀ ਜਿਹੜਾ ਇਹਨੂੰ ਪਾਇਆ ਵਾ।
ਅੱਛਾ। ਮੇਰੀ ਗੱਲ ਸੁਣੋ, ਇਹਦਾ ਜਿੰਨਾ ਵੀ ਸੋਨਾ ਹੈਗਾ ਵਾ ਨਾ, ਇਹਦੇ ਮੱਥੇ ਮਾਰੋ। ਕੀ ਪਾਤਾ ਇਹਨਾਂ ਨੇ ਕੈਂਠਾ? ਛਾਪਾਂ ਹੀ ਪਾਈਆਂ ਸੀ ਦੋ ਨਿੱਕੀਆਂ ਨਿੱਕੀਆਂ, ਤੇ ਮੱਥੇ ਮਾਰੋ ਇਹਦੇ। ਐਵੇਂ ਗੱਲਾਂ ਸੁਣਨ ਦੇ ਤੁਸੀਂ ਵੀ।
ਸੰਦੀਪ, ਉਹ ਤਾਂ ਤੂੰ ਸ਼ਦੈਣ ਹੋ ਗਈ ਆ, ਏਦਾਂ ਇਹਨੂੰ ਕਿੱਦਾਂ ਫੜਾ ਦਈਏ ਚੁੱਕ ਕੇ? ਜੇ ਚੁੱਪ ਕਰਕੇ ਫੜਾਤਾ, ਇਹਦੇ ਪਿਛਲਿਆਂ ਨੂੰ ਪਤਾ ਲੱਗਣਾ ਵਾ ਵੀ ਇਹਨੇ ਲੈ ਕੇ ਰੱਖ ਲਿਆ ਵਾ, ਨਾ ਤਾਂ ਸਾਡਾ ਹੀ ਵੱਜਣਾ ਵਾ ਕਿ ਸੱਸ ਨੂੰ ਛਾਪ ਪਾਈ, ਸਹੁਰੇ ਨੂੰ ਛਾਪ ਪਾਈ। ਨਹੀਂ ਲੋਕੀ ਤਾਂ ਕੜੇ ਪਾਉਂਦੇ ਆ, ਕਿਤੇ ਸੱਸਾਂ ਨੂੰ ਸੈੱਟ ਪਾਉਂਦੇ ਆ। ਆਂਢ ਗੁਆਂਢ ਹੀ ਵੇਖ, ਇੱਕ ਛਾਪੜੀ ਪਾ ਕੇ ਨਾ ਭੁੜਕਦੀ ਫਿਰਦੀ ਆ, ਮੇਰੇ ਪੇਕਿਆਂ ਦਾ ਸੋਨਾ ਪਿਆ ਵਾ। ਮੇਰਾ ਤਾਂ ਇਰਾਦਾ ਇਹ ਬਣ ਡਿਆ ਵਾ, ਇਹਦੀ ਮਾਂ ਨੂੰ ਤੇ ਭਰਾ ਨੂੰ ਸੱਦਾਂ ਤਾਂ ਉਹਨਾਂ ਦੇ ਮੂੰਹ ਤੇ ਮਾਰਾਂ ਇਹ ਪਿਆ ਚੁੱਕੋ, ਕਿਉਂ ਗੱਲਾਂ ਕਰਦੀ ਤੁਹਾਡੀ ਕੁੜੀ? ਤੇ ਨਾਲੇ ਜਦੋਂ ਤੁਹਾਨੂੰ ਪਤਾ ਸੀ ਸਾਡੀ ਧੀ ਦੀ ਜ਼ਬਾਨ ਗਿੱਠ ਲੰਮੀ ਆ, ਤੇ ਇਹਨੂੰ ਵਿਆਹੁਣਾ ਕੀ ਕਰਨ ਨੂੰ ਸੀ? ਇਹਨੂੰ ਘਰੇ ਰੱਖ ਲੈਣਾ ਸੀ। ਇੱਥੇ ਆਲੇ ਦਾ ਬਗਾਲਾ ਦੱਸਦੀ ਆ, ਕੰਮ ਦਾ ਤਾਂ ਕੋਈ ਪਤਾ ਨਹੀਂਗਾ, ਪਰ ਲੜਾਈ ਕਰਨ ਲੱਗੀ ਕੋਈ ਕਸਰ ਨਹੀਂ ਛੱਡਦੀ ਏ।
ਮੰਮੀ, ਇਹਨੂੰ ਤੇ ਅਲੋਕਾਰ ਵਿਆਹ ਆਇਆ ਵਾ, ਲੋਕਾਂ ਨੂੰ ਵਿਆਹ ਨਹੀਂ ਹੁੰਦਾ ਭਲਾ? ਇਹਨੂੰ ਆਪਣਾ ਘਰ ਵੇਖਣਾ ਚਾਹੀਦਾ ਕਿ ਸੋਨਾ ਚਾਹੀਦਾ ਵਾ ਇਹਨੂੰ?
ਨਹੀਂ ਹੈ ਹੋਈ ਤਾਂ ਗੱਲ ਵਾ, ਲੋਕੀ ਆਪਣੇ ਘਰ ਵੱਲ ਪਹਿਲਾਂ ਝਾਤੀ ਮਾਰਦੇ ਆ, ਰਿਸ਼ਤੇਦਾਰੀਆਂ ਤਾਂ ਬਾਅਦ ਵਿੱਚ ਵਾ। ਇਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਇਹੋ ਹੀ ਘਰ ਕੰਮ ਆਉਣਾ ਵਾ, ਜਿੱਥੋਂ ਦੌੜ ਭੱਜ ਮਰਜ਼ੀ ਲਓ।
ਇਹ ਤੇ ਇਹ ਸੋਚਦੀ ਹੋਣੀ ਆ ਕਿ ਮੇਰੇ ਨੰਬਰ ਬਣਨਗੇ ਉੱਥੇ, ਮੈਂ ਕਹੂੰਗੀ ਕਿ ਮੈਂ ਬੜੇ ਤਗੜੇ ਘਰ ਦੀ ਆ, ਤੇ ਇਹਨੂੰ ਆਪਣਾ ਘਰ ਨਹੀਂ ਦਿਖਦਾ।
ਨੀ ਸੰਦੀਪ, ਇਹੋ ਜਿਹੀਆਂ ਨਾ ਨੰਬਰ ਬਣਾਉਂਦੀਆਂ ਬਣਾਉਂਦੀਆਂ ਮਰਦੀਆਂ ਹੁੰਦੀਆਂ ਵਾ, ਆਪਣਾ ਘਰ ਲਟਾ ਲੈਂਦੀਆਂ ਵਾ। ਹੁਣ ਇਹ ਤਾਂ ਸਾਂਝਾ ਘਰ ਵਾ, ਤਾਂ ਕਰਕੇ ਕਹਿਣ ਡਈ ਆ ਵੀ ਮੈਨੂੰ ਛਾਪ ਚਾਹੀਦੀ ਆ। ਜੇ ਮੰਨ ਲਾ ਅੱਜ ਅਸੀਂ ਵੱਖ ਕਰ ਦਈਏ, ਸਾਨੂੰ ਕੀ ਪਤਾ ਇਹਨੇ ਕੀ ਪਾ ਕੇ ਆਉਣਾ ਤੇ ਕੀ ਨਹੀਂ ਪਾ ਕੇ ਆਉਣਾ। ਇਹਨੇ ਤੇ ਮੇਰੇ ਮੁੰਡੇ ਨੂੰ ਲੁੱਟ ਕੇ ਖਾ ਲੈਣਾ ਵਾ, ਅੱਗੇ ਉਹ ਓਦਾਂ ਦਾ ਵਾ।
ਮੰਮੀ, ਉਹਨਾਂ ਨੇ ਕਿਹੜਾ ਪਾ ਕੇ ਜਾਣਾ ਇਹਨੂੰ ਕੁਛ?
ਨਹੀਂ ਉਹਨਾਂ ਸਵਾਹ ਪਾਉਣਾ ਵਾ।
ਬਾਅਦ ਚ ਕਿੰਨੇ ਪੁੱਛਣਾ ਵਾ?
ਮਹਾ ਰੋਟੀ ਉਹਨਾਂ ਦੀ ਪੂਰੀ ਹੋਣ ਡਈ ਆ। ਮੈਂ ਗਈ ਹਾਂ ਜਦੋਂ ਇਹਦੀ ਮਾਸੀ ਦੀ ਸੱਸ ਮਰ ਗਈ ਸੀ, ਉੱਥੇ ਕੱਖ ਨਹੀਂ ਹੈਗਾ, ਇਹੋ ਭੂਏ ਚੜੀ ਫਿਰਦੀ ਆ, ਮੈਂ ਆਹ ਕਰਨਾ ਤੇ ਮੈਂ ਆਹ ਕਰਨਾ। ਜੋ ਕਿ ਕਰਤੂਤ ਦੇ ਮਾਲਕ ਹੁੰਦੇ ਨਾ, ਪਤਾ ਹੁੰਦਾ ਵੀ ਧੀ ਆ ਤੇ ਘਰ ਆਣ ਕੇ ਸੁਣਾ ਦੇ ਕੇ ਜਾਂਦੇ, ਫੋਨਾਂ ਤੇ ਥੋੜਾ ਲੋਕੀ ਵਿਆਹ ਦੱਸਦੇ ਆ।
ਇਹਦੀ ਮਾਂ ਆਈ ਕਿ ਨਹੀਂ ਅਜੇ?
ਮਾਂ ਦਾ ਨੀ ਮੈਨੂੰ ਪਤਾ ਵੀ ਆਈ ਕਿ ਨਹੀਂ, ਆ ਗਈ ਹੋਣੀ ਆ, ਹੁਣ ਤੇ ਦਸ ਪੰਦਰਾਂ ਦਿਨ ਹੋ ਗਏ ਆ।
ਮੰਮੀ, ਸੱਦੋ ਇੱਥੇ ਤੇ ਮੱਥੇ ਮਾਰੋ ਉਹਨਾਂ ਦੇ।
ਕੋਈ ਗੱਲ ਨੀ, ਉਹਦਾ ਵੀ ਇਲਾਜ ਮੈਂ ਕਰਦੀ ਆ, ਇਹਦੇ ਭਰਾ ਨੂੰ ਹੀ ਫੋਨ ਕਰੂੰ ਵੀ ਮਾਂ ਤੇਰੀ ਆਈ ਹਜ਼ੂਰ ਸਾਹਿਬ ਕਿ ਕਿਤੇ ਗਾਂਹ ਚਲ ਗਈ ਆ ਹੁਣ ਕਲਕੱਤੇ ਵੱਲ ਨੂੰ।
ਜਿੱਦਣ ਦਾ ਵਿਆਹ ਧਰਿਆ ਨਾ, ਸਾਡੇ ਘਰ ਲੜਾਈ ਪਾਈ ਇਹਨੇ।
ਨਹੀਂ ਇੰਨੀ ਲੜਾਈ ਭਾਵੇਂ ਨਾ ਇਹਦੇ ਪੇਕੇ ਨਾ ਪਈ ਹੋਵੇ, ਭਰਜਾਈਆਂ ਨੇ ਭਾਵੇਂ ਲੀੜਾ ਲੱਤਾ ਨਾ ਬਣਾਇਆ ਹੋਵੇ, ਇਹਨੂੰ ਆਖਰੀ ਚੜੀ ਆ, ਮੈਂ ਆਹ ਵੀ ਲੱਲਾਂ ਤੇ ਮੈਂ ਆਹ ਵੀ ਲੱਲਾਂ।
ਕੀ ਪਤਾ ਇਹਨੇ ਮਾਂ ਨੂੰ ਨਹੀਂ ਬਣਾ ਕੇ ਦੇਣਾ ਹੋਣਾ, ਕਹਿੰਦੀ ਹੋਣੀ ਉਹਦੇ ਨੰਬਰ ਬਣ ਜਾਣਗੇ।
ਤਾਂ ਮਾਂ ਨੇ ਅੱਗੇ ਬਣਾਇਆ ਹੀ ਆ, ਉਹ ਸੈੱਟ ਚੁੱਕੇ ਤੇ ਉੱਥੇ ਭਣੇਵੇਂ ਨੂੰ ਉਹਨੂੰ ਪਾਵੇ।
ਚਲੋ ਛੱਡੋ ਤੇ ਆਜੋ ਤੁਸੀਂ ਅੰਦਰ।
ਚੱਲ ਆ ਉਹਨਾਂ ਕਰੇਲੇ ਖੜੇ ਈ ਓ ਤੇ ਰੱਖ।
ਆਜੋ ਫਿਰ, ਐਵੇਂ ਨਾ ਇੰਨੀ ਟੈਨਸ਼ਨ ਲਿਆ ਕਰੋ।
ਚੱਲ ਪੁੱਤ, ਚੱਲ ਸਬਜ਼ੀ ਤਾਂ ਬਣਾਵਾਂ, ਇਹਦਾ ਤਾਂ ਕੰਮ ਇਹੋ ਰਹਿਣਾ, ਇੰਨਾ ਨੀ ਵੀ ਉੱਠਾਂ ਤੇ ਰੋਟੀ ਪਾਣੀ ਬਣਾ ਲਾਂ। ਇਹੋ ਹੀ ਰੰਡੀ ਰੋਣਾ ਪਾ ਕੇ ਬੈਠੀ ਰਹਿੰਦੀ, ਜਿਉਂ ਕਿਤੇ ਵਿਆਹੀ ਕਿਤੇ ਹੱਸ ਕੇ ਰਸੋਈ ਚ ਵੜੀ ਨੀ ਗੀ ਇਹ।
ਮਾਸੀ ਦਾ ਫੋਨ ਆ ਗਿਆ। ਹੈਲੋ।
ਹੈਲੋ, ਹਾਂ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਆਪਣਾ ਵਧੀਆ, ਤੂੰ ਦੱਸ ਕਿੱਦਾਂ, ਘਰ ਠੀਕ ਠਾਕ ਸਭ ਮੰਮੀ ਨੇ?
ਹਾਂਜੀ, ਠੀਕ ਠਾਕ ਆ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂਜੀ ਪੁੱਤ, ਆਪਣਾ ਤਾਂ ਠੀਕ ਠਾਕ ਆ, ਤੂੰ ਦੱਸ ਦੱਸ ਘਰ ਕਿੱਦਾਂ, ਠੀਕ ਠਾਕ ਸਭ ਕੁਛ?
ਹਾਂਜੀ, ਘਰੇ ਵੀ ਸਾਰੇ ਠੀਕ ਠਾਕ ਵਾ।
ਚੱਲ ਮੈਂ ਤਾਂ ਨਾ ਪੁੱਤ ਤੈਨੂੰ ਫੋਨ ਕੀਤਾ ਸੀ, ਇੱਕ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ। ਹਾਂਜੀ ਹਾਂਜੀ, ਦੱਸੋ।
ਗੱਲ ਤੇਰੇ ਨਾਲ ਪੁੱਤ ਇਹ ਕਰਨੀ ਕਿ ਉੱਧਰ ਮੈਂ ਆਈ ਸੀ ਤੇ ਤੈਨੂੰ ਪਤਾ ਮੈਨੂੰ ਨਿਆਣਿਆਂ ਦੇ ਕਰਕੇ ਫਿਰ ਇਹ ਕਿ ਮੈਂ ਛੇਤੀ ਛੇਤੀ ਵਾਪਸ ਜਾਣਾ ਤੇ ਮੈਂ ਤੈਨੂੰ ਮਿਲੇ ਟੱਕਰੇ ਬਿਨਾਂ ਹੀ ਚਲ ਗਈ।
ਹਾਂਜੀ। ਓਏ ਹਾਂਜੀ, ਉਦੋਂ ਨਾ ਰੁਪਿੰਦਰ ਨਹੀਂ ਠੀਕ ਤੇ ਉਹ ਦਵਾਈ ਲੈਣ ਚਲ ਗਏ ਫਿਰ ਅਸੀਂ।
ਆਹੋ ਆ ਮੈਨੂੰ ਦੱਸਣ ਡਈ ਭੈਣ, ਤੇ ਹੁਣ ਕਿੱਦਾਂ, ਠੀਕ ਆ ਰਮਨ ਅਹ ਰੁਪਿੰਦਰ?
ਹਾਂਜੀ, ਠੀਕ ਆ।
ਚਲੋ ਚਲੋ ਵਧੀਆ ਵਾ, ਚੱਲ ਦਵਾਈ ਦਵਾਈ ਟਾਈਮ ਨਾਲ ਦਵਾ ਲਏ।
ਹਾਂਜੀ।
ਤੇ ਉਹ ਮੈਨੂੰ ਦੱਸਣ ਡਈ ਸੀ ਕਿ ਕੀ ਚੱਲਣ ਡਿਆ ਘਰ ਦੇ ਵਿੱਚ?
ਘਰ ਦੇ ਵਿੱਚ ਮਾਸੀ ਜੀ ਕੀ ਚੱਲਣਾ, ਤੁਹਾਨੂੰ ਪਤਾ ਹੀ ਆ, ਨਾ ਮੰਮੀ ਹਟਦੀ ਆ ਤੇ ਨਾ ਰੁਪਿੰਦਰ ਹਟਦੀ ਆ।
ਹੈ ਤਾਂ ਸਹੀ ਆ, ਪਰ ਪੁੱਤ ਤੈਨੂੰ ਪਤਾ ਨਾ ਉਧਰ ਭੈਣ ਰੋਣ ਡਈ ਤੇ ਮੈਨੂੰ ਦੱਸਣ ਡਈ ਤੇ ਮੇਰੇ ਜੀਅ ਨੂੰ ਕੁਛ ਹੋਣ ਡਿਆ ਸੀ। ਤੂੰ ਮੰਨ ਜਾਂ ਨਾ ਮੰਨ, ਕਸੂਰ ਸਾਰਾ ਰੁਪਿੰਦਰ ਦਾ ਹੀ ਆ।
ਉਹ ਚਲੋ ਮਾਸੀ ਜੀ ਹੁਣ।
ਮੇਰੀਆਂ
ਹਾਂਜੀ।
ਮੇਰੀਆਂ ਗੱਲਾਂ ਦਾ ਤੈਨੂੰ ਨਾ ਲਵਲੀ ਪੁੱਤ ਗੁੱਸਾ ਲੱਗਣ ਡਿਆ ਵਾ, ਤੇ ਪਰ ਨਾ ਜੋ ਕੁਛ ਵੀ ਨਾ ਤੈਨੂੰ ਪਤਾ ਉਹ ਪੇਕਿਆਂ ਦੀ ਸ਼ਹਿ ਤੇ ਰਹਿੰਦੀ ਆ, ਜਿੱਦਾਂ ਉਹ ਕਹਿੰਦੇ ਆ ਨਾ ਉਦਾਂ ਹੀ ਕਰਦੀ ਆ। ਤੈਨੂੰ ਪਤਾ ਜਿਹੜੀ ਧੀ ਪੇਕਿਆਂ ਦੀ ਮੰਨਦੀ ਹੋਵੇ ਹਰ ਇੱਕ ਗੱਲ ਵਿੱਚ ਨਾ, ਉਹ ਸਹੁਰੇ ਬਹੁਤ ਔਖੀ ਵੱਸਦੀ ਆ।
ਮਾਸੀ ਜੀ, ਮੰਮੀ ਵੀ ਨੀ ਨਾ ਹਟਦੀ, ਐਵੇਂ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਨਾ ਤੇ ਉੱਥੇ ਬੈਠੀ ਰਹਿੰਦੀ ਆ।
ਉਹ ਤਾਂ ਮੰਮੀ ਨੂੰ ਕਹੀ ਜਾਂਦਾ ਵਾ, ਮੰਮੀ ਨੂੰ ਸਾਰਾ ਕੁਛ ਕਹਿਣਾ ਵਾ, ਤਾਂ ਆਪਣੀ ਨਾਲ ਦੀ ਨੂੰ ਵੀ ਕੁੱਖ ਕਹਿ ਲਿਆ ਕਰ ਵਾ। ਇਹ ਵੇਖਿਆ ਕਰ ਕਿ ਮਾਂ ਵਾ ਤਾਂ ਉਹਨੂੰ ਮੈਂ ਮਾਂ ਦੇ ਥਾਂ ਤੇ ਰੱਖਣਾ। ਮੰਨਿਆ ਚਲੋ ਟੱਬਰ ਵੀ ਬੜਾ ਜ਼ਰੂਰੀ ਆ, ਪਰ ਪਰ ਉਹਦੇ ਵੱਲ ਹੀ ਵੇਖਿਆ ਕਰਨਾ। ਉਹਨੇ ਤਾਂ ਕਦੇ ਏਦਾਂ ਦੀ ਮੇਰੇ ਨਾਲ ਕੋਈ ਗੱਲ ਹੀ ਨਹੀਂ ਕੀਤੀ, ਉਦੋਂ ਉਹ ਰੋਂਦੀ ਸੀ, ਮੇਰੇ ਕੋਲ ਵੇਖੀ ਨਹੀਂ ਜਾਂਦੀ।
ਹਾਂਜੀ ਹਾਂਜੀ ਮਾਸੀ ਜੀ, ਉਹ ਤੁਹਾਡੀ ਗੱਲ ਠੀਕ ਆ, ਪਰ ਇਹ ਆ ਨਾ ਹੁਣ ਮੰਮੀ ਵੀ ਚੌਧਰ ਨੀ ਗਾ ਛੱਡਦੀ। ਮੰਮੀ ਕਹਿੰਦੀ ਆ ਵੀ ਮੇਰੀ ਚੌਧਰ ਰਵੇ। ਤੁਹਾਨੂੰ ਪਤਾ ਜਦੋਂ ਨਹੁੰਆਂ ਆ ਜਾਣ ਨਾ, ਫਿਰ ਬੰਦੇ ਨੂੰ ਕਹੀਦਾ ਵਾ ਵੀ ਰੋਟੀ ਪਾਣੀ ਖਾਵੇ ਤੇ ਆਪਣਾ ਸੌਵੇਂ। ਇਹ ਕਹਿੰਦੀ ਆ ਵੀ ਹੁਣ ਸਾਰੀ ਜਿਹੜੀ ਚਾਬੀ ਆ ਨਾ ਮੇਰੇ ਹੱਥ 'ਚ ਹੀ ਰਵੇ।
ਉਹ ਤਾਂ ਏਦਾਂ ਤੈਨੂੰ ਪਤਾ ਤਾਂ ਹੈਗਾ ਵਾ, ਚੌਧਰ ਦੱਸ ਕਾਹਦੀ ਆ, ਜੀਂਦੇ ਜੀ ਬੰਦਾ ਮਾਂ ਪਿਓ ਨੂੰ ਕਿੱਥੇ ਛੱਡ ਆਵੇ। ਜੇ ਪੁੱਤ ਤੂੰ ਹੀ ਆਪਣੀ ਮਾਂ ਦਾ ਸਾਥ ਦੇਣਾ ਹੋਵੇ ਤੇ ਤੂੰ ਤੇ ਹੁਣ ਸਾਰੀਆਂ ਗੱਲਾਂ ਰੁਪਿੰਦਰ ਨਾਲ ਦੀਆਂ ਕਰਨ ਡਿਆ ਵਾ, ਤੇ ਜੇ ਏਦਾਂ ਕੰਮ ਚੱਲਦਾ ਰਿਹਾ ਨਾ ਤੇ ਅੱਡ ਬਾਹਰ ਹੋ ਜਾਓਗੇ ਤੇ ਕੀ ਤੁਹਾਡਾ ਬਣੂਗਾ, ਇਹ ਦੱਸ ਮੈਨੂੰ।
ਉਹ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਤੇ ਰੁਪਿੰਦਰ ਨੂੰ ਵੀ ਸਮਝਾ ਲੂੰਗਾ ਮੈਂ।
ਉਹੀ ਨਾ ਸਮਝਾਇਆ ਗੱਲ ਬਣਨੀ ਆ, ਤੈਨੂੰ ਪਤਾ ਜਿਹੜੀ ਚੀਜ਼ ਇਕੱਠ ਚ ਬਣ ਜਾਣੀ ਨਾ ਉਹ ਵੱਖੋ ਵੱਖ ਵੱਖ ਨਹੀਂ ਬਣਨੀ। ਕਿੰਨਾ ਕੁ ਚਿਰ ਤੇਰੇ ਮੂੰਹ ਵੱਲ ਵੇਂਦੇ ਰਹਿਣਾ ਵਾ, ਜਾਂ ਤੂੰ ਕਹੇਂਗਾ ਮੈਨੂੰ ਅੱਡ ਕਰ ਦੋ ਜਾਂ ਉਹ ਤੈਨੂੰ ਅੱਡ ਕਰ ਦੇਣਗੇ, ਤੇ ਫਿਰ ਕੀ ਬਣਨਾ ਵਾ? ਜਿਹੜੀ ਕਮਾਈ ਹੁਣ ਤੁਸੀਂ ਕਰ ਲੈਣੀ ਉਹ ਬਾਅਦ ਚ ਗੱਲ ਬਣਨੀ ਪੁੱਤ।
ਹਾਂਜੀ ਹਾਂਜੀ, ਉਹ ਤਾਂ ਤੁਹਾਡੀ ਗੱਲ ਠੀਕ ਵਾ। ਚਲੋ ਕੋਈ ਗੱਲ ਨਹੀਂ, ਸਮਝਾਉਂਗਾ ਮੈਂ ਉਹਨੂੰ।
ਆਹੋ, ਤੂੰ ਨਾ ਰੁਪਿੰਦਰ ਨੂੰ ਸਮਝਾਇਆ ਕਰ ਵੀ।
ਕੋਈ ਨਹੀਂ ਕੋਈ ਨਹੀਂ।
ਆਹੋ, ਰੁਪਿੰਦਰ ਨੂੰ ਕਹਿ ਪੇਕਿਆਂ ਦੀ ਘੱਟ ਮੰਨਿਆ ਕਰ ਤੇ ਆਪਣੇ ਸੱਸ ਸਹੁਰੇ ਦੀ ਵੇਖਿਆ ਕਰ, ਜਿੱਥੇ ਆਪਾਂ ਰਹਿਣਾ ਉੱਥੇ ਦੀ ਬੰਦਾ ਸੁੱਖ ਮੰਗਦਾ ਵਾ।
ਕੋਈ ਨਹੀਂ ਕੋਈ ਨਹੀਂ। ਹੋਰ ਤੁਸੀਂ ਸੁਣਾਓ, ਠੀਕ ਆ?
ਆਹੋ, ਤੇ ਸਭ ਠੀਕ ਠਾਕ ਆ। ਮੈਂ ਤਾਂ ਤੈਨੂੰ ਮਿਲ ਕੇ ਜਾਣਾ ਸੀ, ਪਰ ਮੇਰੇ ਤੋਂ ਤਾਂ ਭੈਣ ਦੇ ਨਾ ਅੱਥਰੂ ਵੇਖੇ ਨਹੀਂ ਜਾਂਦੇ, ਤੇ ਮੈਂ ਤੇ ਵੇਖੀ ਵੀ ਪਹਿਲੀ ਵਾਰੀ ਰੋਂਦੀ ਤੇ ਮੇਰੇ ਜੀਅ ਨੂੰ ਕੁਛ ਹੋਇਆ, ਮੈਂ ਤੇ ਉੱਥੋਂ ਟਾਈਮ ਨਾਲ ਨਿਕਲ ਆਈ ਤੇ ਮੈਂ ਚੱਲ ਮੈਂ ਘਰ ਜਾ ਕੇ ਲਵਲੀ।
ਉਹ ਆ ਤੇ ਅਸੀਂ ਵੀ ਗਏ, ਪਰ ਤੁਸੀਂ ਉਦੋਂ ਨੂੰ ਚਲੀ ਗਏ ਸੀ ਤੇ।
ਆਹੋ ਏਦਾਂ ਹੀ ਆ। ਤੇ ਮੇਰਾ ਪੁੱਤ ਸਿਆਣਾ ਬਣੀ ਚੰਗਾ, ਹੁਣ ਨਾ ਮੈਨੂੰ ਕੋਈ ਵੀ ਲਾਮਾ ਆਵੇ ਤੇ ਨਾ ਹੀ ਕਿਸੇ ਗੱਲ ਦਾ ਮੌਕਾ ਮਿਲੇ ਤੇਰੀ ਸੁਣਨ ਦਾ।
ਹਾਂਜੀ ਹਾਂ। ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾਉਂਗਾ।
ਚੱਲ ਠੀਕ ਆ ਪੁੱਤ।
ਚਲੋ ਠੀਕ ਆ।
ਹਾਂਜੀ।
ਦੱਸ ਵੇਖ ਲਾ ਰੁਪਿੰਦਰ ਦੇ ਕੰਮ, ਨਿੱਕੀ ਨਿੱਕੀ ਗੱਲ ਨਾ ਰਿਸ਼ਤੇਦਾਰਾਂ ਤੱਕ ਵੀ ਪਹੁੰਚਣ ਡੈ ਪਈ ਆ। ਹੁਣ ਮਾਸੀ ਆ ਤੇ ਕਿੱਦਾਂ ਡਈ ਆ ਬੇਇੱਜ਼ਤੀ ਕਰਨ, ਇਹ ਵੱਖ ਕਰ ਦੇਣਗੇ ਸਾਂਝੇ ਘਰ ਚੋਂ, ਆਹ ਬਣ ਜਾਣਾ ਉਹ ਬਣ ਜਾਣਾ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਵੀ ਦੱਸ ਜਿੱਦਾਂ ਮਾਂ ਕਹਿੰਦੀ ਉਦਾਂ ਤੂੰ ਕਰੀ ਜਾ। ਰੁਪਿੰਦਰ ਨੂੰ ਵੀ ਖਾਣਾ ਨਹੀਂ ਆਉਣ ਡਿਆ।
ਹਨਾ ਸਲਾਬ ਜੀ ਹੋਈ, ਮੇਰਾ ਇਰਾਦਾ ਕੱਲ ਨੂੰ ਨਾ ਸੋਫੇ ਸੁਕਾਈਏ ਬਾਹਰ ਕੱਢ ਕੇ, ਸਮੈਲ ਜੀ ਆਉਣ ਡਈ ਆ। ਚੱਲ ਮਾਹੀ ਧੁੱਪਾਂ ਲੱਗਣ ਲੱਗੀਆਂ।
ਉਹ ਮਾਤਾ ਹਾਂ ਕੰਮ ਛੱਡ ਤੇ ਪਹਿਲਾਂ ਮੇਰੀ ਗੱਲ ਸੁਣ।
ਵੀ ਹੁਣ ਕੀ ਹੋ ਗਿਆ ਵਾ, ਮੈਨੂੰ ਕਿਹੜੀ ਗੱਲ ਸੁਣਾਉਣੀ ਤੂੰ?
ਹੋਣਾ ਕੀ ਆ, ਮਾਸੀ ਨੂੰ ਉਦਣ ਕੀ ਕਿਹਾ ਸੀ ਤੂੰ?
ਹਾਂ, ਮੈਂ ਮਾਸੀ ਨੂੰ ਕੀ ਕਹਿਣਾ ਸੀ? ਜੋ ਕੁਝ ਘਰ 'ਚ ਹੋਇਆ ਉਹੀ ਮਾਸੀ ਨੂੰ ਦੱਸਣਾ ਸੀ।
ਤੇ ਉਹ ਮੈਨੂੰ ਡਈ ਫੋਨ ਕਰਨ, ਕਹਿਣਾ ਉਹਨੇ ਕੀ ਆ, ਜੋ ਤੁਸੀਂ ਘਰ ਚ ਕਹਿੰਦੇ ਉਹ ਮੈਨੂੰ ਕਹਿਣ ਡਈ ਸੀ ਉਹ।
ਕੀ ਆਂਦੀ ਸੀ? ਕੋਈ ਵੱਧ ਘੱਟ ਗੱਲ ਕੀਤੀ ਤੈਨੂੰ, ਗਾਲ ਮੰਦਾ ਬੋਲਿਆ ਤਾਂ ਤੇ ਤੂੰ ਗੱਲ ਕਰ।
ਆਹ ਵੱਧ ਘੱਟ ਇਹੋ ਕਹਿਣ ਡਈ ਸੀ ਵੀ ਰੁਪਿੰਦਰ ਨੂੰ ਸਮਝਾਇਆ ਕਰ, ਮੰਮੀ ਤੇਰੀ ਰੋਂਦੀ ਸੀ ਉਦਣ, ਤੂੰ ਕਾਹਲੀ ਰੋਂਦੀ ਸੀ ਉਹਦੇ ਗਾੜੀ?
ਤੇ ਮੈਂ ਰੋਣਾ ਹੀ ਵੇ, ਚਾਵਾਂ ਨਾਲ ਨੌਵਾਂ ਲਿਆਈ ਦੀਆਂ ਵਾ ਵੀ ਨਹੁੰ ਆਈ ਆ, ਧੀਆਂ ਬਣਾ ਕੇ ਲਿਆਈ ਦੀਆਂ, ਤੇ ਜੇ ਨਹੁੰ ਇਹ ਕੰਮ ਕਰਨ ਤੇ ਰੋਣਾ ਹੀ ਹੁੰਦਾ ਵਾ, ਫਿਰ ਹੱਸਣਾ ਵਾ।
ਉਹ ਮਾਤਾ ਤੂੰ ਨਾ ਰਿਸ਼ਤੇਦਾਰਾਂ 'ਚ ਮੇਰੀ ਬੇਇੱਜ਼ਤੀ ਕਰਾਉਂਦੀ ਆ, ਤੁਹਾਡੀ ਤੇ ਜਿਹੜੀ ਹੋਣੀ ਡਈ ਆ ਮੇਰੀ ਜ਼ਿਆਦਾ ਹੋਣ ਡਈ ਆ।
ਨਾ ਨਾ ਤੇਰੀ ਕਿਹੜੀ ਗੱਲੋਂ ਬੇਇੱਜ਼ਤੀ ਹੋਣ ਡਈ ਆ? ਜੇ ਤਾਂ ਤੂੰ ਕੋਈ ਗਲਤ ਬੋਲਿਆ ਹੋਵੇ ਤੇ ਤੇਰੀ ਬੇਇੱਜ਼ਤੀ ਹੋਵੇ, ਜਦੋਂ ਕੰਮ ਹੀ ਏਦਾਂ ਦੇ ਕਰਨ ਡਈ ਆ ਫਿਰ ਬੇਇੱਜ਼ਤੀ ਤੇ ਹੋਣੀ ਹੋਣੀ ਆ।
ਉਹ ਨਾਂ ਤੇ ਮੇਰਾ ਹੀ ਲੱਗਣਾ ਵਾ ਨਾ, ਤੂੰ ਨੀ ਉਹਨੂੰ ਸਮਝਾਉਂਦਾ।
ਨਾ ਤੁਹਾਡੀ ਤੇ ਪੁੱਤ ਉਹ ਗੱਲ ਵਾ ਵੀ ਗੱਲ ਵੀ ਕਰ ਲਈਏ ਤੇ ਝੂਠੇ ਵੀ ਨਾ ਹੋਈਏ, ਸੱਚੇ ਦੇ ਸੱਚੇ ਰਹੀਏ।
ਹਾਂ
ਹੁਣ ਜਿੱਦਾਂ ਅੰਦਰ ਤੂੰ ਬੋਲਣ ਡਿਆ ਹਮ, ਹਾਂ
ਉਹ ਮਾਤਾ ਜਦੋਂ ਨਿਆਣੇ ਵਿਆਹੇ ਜਾਣ ਨਾ, ਠੀਕ ਆ ਨਾ, ਰੋਟੀ ਪਾਣੀ ਖਾ ਕੇ ਤੇ ਸੌਂ ਜਾਣਾ ਚਾਹੀਦਾ ਬੰਦੇ ਨੂੰ।
ਆਹੋ ਜ਼ਬਾਨ ਵੱਢ ਲੈ ਬੰਦਾ ਉਦੋਂ,
ਆਹੋ ਜ਼ੁਬਾਨ ਵੱਢ ਦੇ, ਕਦੀ ਮੈਨੂੰ ਸੋਨਾ ਚਾਹੀਦਾ ਵਾ, ਕਦੀ ਮੈਂ ਕੁੜੀ ਵਿਆਹੁਣੀ ਆ, ਕਦੀ ਉਹ ਕਰਨਾ ਵਾ, ਜੇ ਕਰਨਾ ਵਾ, ਘਰ 'ਚ ਇਹੋ ਚੱਲਦਾ ਰਹਿੰਦਾ ਬਸ।
ਇਹ ਤਾਂ ਚੱਲਦਾ ਰਹਿੰਦਾ ਵਾ। ਤੇ ਜਿਹੜੀ ਤੇਰੀ ਰੰਨ ਤੇਰੇ ਕੰਨ ਭਰਨ ਡਈ ਸੀ ਉਹ ਹੈਂ ਕਿੰਨੀਆਂ ਗੱਲਾਂ ਨੇ ਕੀਤੀਆਂ, ਮੈਂ ਸਭ ਕੁਝ ਸੁਣ ਡਈ ਹਾਂ। ਤੂੰ ਮਾਂ ਨੂੰ ਸ਼ਦੈਣ ਨਾ ਸਮਝ, ਮੈਂ ਕੰਨਾਂ ਤੋਂ ਬੋਲੀ ਨੀ ਗੀ, ਮੈਨੂੰ ਪਤਾ ਲੱਗਦਾ ਵੀ ਘਰ ਵਿੱਚ ਕੀ ਬਣ ਡਿਆ ਵਾ। ਉਹਨੇ ਸੱਚੀਆਂ ਸੁਣਾਈਆਂ ਹੋਣੀਆਂ ਵਾ, ਤੈਨੂੰ ਵੀ ਤਾਂ ਮਿਰਚਾਂ ਤਾਂ ਹੀ ਲੱਗੀਆਂ ਵੀ ਮੇਰੀ ਮਾਂ ਨੇ ਦੱਸਿਆ ਵਾ। ਮੈਂ ਤਾਂ ਵੀ ਜਿਹੜੀ ਗੱਲ ਹੁੰਦੀ ਆ ਆਪਣੇ ਭੈਣ ਭਰਾਵਾਂ ਨੂੰ ਦੱਸਣੀ ਆ। ਕੱਲ ਨੂੰ ਕੋਈ ਅਬੀ ਨਬੀ ਹੋ ਗਈ, ਉਹਨਾਂ ਮੈਨੂੰ ਕਹਿਣਾ ਉਦੋਂ ਨੀ ਭੈਣ ਭਰਾ ਲੱਭਦੇ।
ਉਹ ਭੈਣ ਭਰਾ ਦੇ ਮਾਤਾ ਲੱਭਦੇ ਆ, ਪਰ ਮਾਸੀ ਕਹਿਣ ਡਈ ਵੀ ਮੰਮੀ ਤੇਰੀ ਕਹਿਣ ਡਈ ਵੀ ਇਹਨਾਂ ਨੂੰ ਵੱਖ ਕਰ ਦੇਣਾ ਵਾ। ਰਿਸ਼ਤੇਦਾਰਾਂ ਨੂੰ ਕੀ ਲੋੜ ਵਾ ਆਹ ਗੱਲ ਦੱਸਣ ਦੀ? ਦੱਸ ਜੇ ਵੱਖ ਕਰਨਾ ਹੀ ਆ ਤਾਂ ਤੁਸੀਂ ਉਦਾਂ ਕਰ ਦਿਓ, ਜੋ ਕੋ ਮੇਰੇ ਹਿੱਸੇ ਆਉਂਦਾ ਮੈਨੂੰ ਦੇ ਦਿਓ, ਮੈਂ ਨੀ ਤੁਹਾਨੂੰ ਕਹਿੰਦਾ।
ਲਵਲੀ, ਆਹ ਗੱਲ ਜਿਹੜੀ ਗੁੱਸਾ ਕਰਨ ਵਾਲੀ ਤੇ ਨੀਗੀ ਹੈਗੀ, ਬੰਦਾ ਸਰਸਰੀ ਤੌਰ ਹੀ ਗੱਲ ਕਰ ਦਿੰਦਾ ਵਾ। ਉਹਨੇ ਓਦਾਂ ਤੈਨੂੰ ਕਹਿਤਾ ਹੋਊਗਾ ਵੀ ਤੇਰੀ ਮਾਂ ਕਹਿਣ ਡਈ ਵੱਖ ਕਰ ਦੇਣਾ, ਵੱਖ ਦੀ ਤਾਂ ਕੋਈ ਗੱਲ ਨਹੀਂ ਹੋਈ। ਨਾਲੇ ਨਾ ਜਿਹੜੀਆਂ ਮਾਸੀਆਂ ਹੁੰਦੀਆਂ ਨਾ, ਮਾਵਾਂ ਬਰਾਬਰ ਹੀ ਹੁੰਦੀਆਂ ਵਾ, ਉਹਨੂੰ ਵੀ ਦੁੱਖ ਹੈਗਾ ਤਾਂ ਹੀ ਫੋਨ ਕੀਤਾ ਵਾ ਨਾ।
ਉਹ ਦੁੱਖ ਦਾ ਨੂੰ ਕੋਈ ਨਹੀਂ ਆ, ਠੀਕ ਆ ਨਾ? ਆਪਣਾ ਤੇ ਉਹਦਾ ਮੁੰਡਾ ਕੋਈ ਵਿਆਹ ਨਹੀਂ ਆ, ਜਿੱਦਣ ਵਿਆਹ ਜਾਊਗਾ ਨਾ ਫੇਰ ਉਹਨੂੰ ਪਤਾ ਲੱਗੂਗਾ।
ਵੇ ਸਾਰੀਆਂ ਨੌਵਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਆਹ ਇੱਕੋ ਜੀਆਂ ਨਹੀਂ ਹੁੰਦੀਆਂ।
ਤੂੰ ਹੀ ਉਹਦਾ ਗੁਲਾਮ ਬਣਿਆ ਵਾ, ਸਾਰੇ ਨੀਗੇ ਬਣਦੇ। ਸੁਣ ਲਾ ਮੇਰੀ ਗੱਲ।
ਵੀ ਘਰ ਦੀ ਗੱਲ ਵਾ, ਤੁਸੀਂ ਘਰ 'ਚ ਰਹਿਣ ਦਿਓ, ਕੋਈ ਵੀ ਰਿਸ਼ਤੇਦਾਰ ਆਉਂਦਾ ਉਹਨੂੰ ਰੋਕ ਕੇ ਦੱਸਿਆ ਕਰੋ ਗਾੜੀਆਂ ਵੀ ਆਹ ਕੁਛ ਬਣ ਡਿਆ ਸਾਡੇ ਘਰ।
ਤੇ ਰੋਣਾ ਹੀ ਆ ਆਪਣੀ ਕਿਸਮਤ ਨੂੰ ਵੀ ਜਿਨ੍ਹਾਂ ਨੇ ਹੱਥੀਂ ਛੇੜ ਲਿਆ ਤੇ ਲੈਣ ਦਾ।
ਆਹ ਮੈਂ ਤੇ ਕਹਿਣ ਡਿਆ ਵਾਂ ਵੀ ਮੈਨੂੰ ਵੱਖ ਕਰ ਦੋ ਤੇ ਨਾ ਰੋਵੋ, ਜੀਂਦੇ ਜੀ ਕੱਲ ਹੀ ਰੋਣਾ ਵਾ ਤੁਸੀਂ।
ਉਹ ਫਿਰ ਡਈ ਉਹ ਕਹਿਣ, ਤੈਨੂੰ ਦੱਸਿਆ ਤਾਂ ਹੈਗਾ ਸੀ, ਮੰਗਣ ਡਈ ਉਹ ਸੋਨਾ ਤੇ ਬਣਾ ਦੇ ਜਾ ਕੇ ਸੁਨਿਆਰੇ ਕੋ, ਆ ਝੋਨਾ ਲਾ ਦੇ ਸਾਰਾ ਉੱਤੇ, ਮਾਸੀ ਦਾ ਪੁੱਤ ਦਾ ਵਿਆਹ ਵਾ।
ਉਹ ਮਾਤਾ ਪੈਸੇ ਦੀ ਪਈ ਰਹਿੰਦੀ ਆ ਵੀ ਇਧਰੋਂ ਵੀ ਆ ਜੇ ਤੇ ਉਧਰੋਂ ਵੀ ਆ ਜੇ, ਝੋਨਾ ਅਜੇ ਪੈਲੀ 'ਚ ਖਲੋਤਾ ਵਾ ਤੇ ਤੂੰ ਗੇਤਾ ਹਿਸਾਬ ਲਾ ਕੇ ਬੈਠੀ ਆ।
ਨਾ ਮੈਂ ਕਾਹਦਾ ਹਿਸਾਬ ਲਾਇਆ ਵਾ?
ਮੈਂ ਤੇ ਹੁਣ ਉਹਨੂੰ ਵੀ ਸਮਝਾਇਆ ਵਾ, ਕੀ ਦੱਸ ਕਰਾਂ ਉਹਨੂੰ, ਘਰੋਂ ਕੱਢਦਾ ਫਿਰ ਉਹਨੂੰ?
ਮੈਨੂੰ ਕੀ ਪਤਾ ਸਮਝਾਇਆ ਕਿ ਨਹੀਂ ਸਮਝਾਇਆ, ਕੀ ਕਰਦਾ ਫਿਰਦਾ।
ਵੇਖ ਲਓ ਫਿਰ ਮੈਂ ਤਲਾਕ ਦੇ ਦਿੰਦਾ ਵਾ ਤੇ ਲਾ ਦੋ ਪੈਸੇ,
ਜਾ ਦੇ ਦੇ ਦੇਣਾ ਤੇ ਕੋਈ ਕਰਨਾ।
ਅਗਲਿਆਂ ਨੇ ਪੈਸੇ ਮੰਗਣੇ ਆ ਨਾ ਜਿਹੜੇ ਵਿਆਹ ਤੇ ਲੱਗੇ ਆ।
ਮੰਗਣੇ ਇਹਨਾਂ ਨੇ ਕਰਤੂਤਾਂ ਉਹਨਾਂ ਦੀਆਂ ਪੈਸੇ ਮੰਗਣ ਵਾਲੀਆਂ।
ਹਾਂ
ਤੂੰ ਸਹੁਰਿਆਂ ਦੀ ਸਾਈਡ ਲਈ ਜਾਂਦਾ ਵਾ, ਉਹ ਏਦਾਂ ਰੁਪਿੰਦਰ ਏਦਾਂ।
ਉਹ ਦੇਣੇ ਪੈਣੇ ਆ ਫਿਰ ਬਾਅਦ ਚੋਂ। ਹਾਂ ਉਹ ਮੈਂ ਨਹੀਂ ਮਾਤਾ ਉਹਨਾਂ ਦੀ ਸਾਈਡ ਲੈਂਦਾ, ਠੀਕ ਆ ਨਾ?
ਵੀ ਅੱਜ ਜੰਮਣ ਵਾਲੇ ਮਾੜੇ ਹੋ ਗਏ ਆ, ਤੈਨੂੰ ਪਾਲ ਕੇ ਪੜ੍ਹਾ ਕੇ ਏਦਾਂ ਕਰਕੇ ਵਿਆਹਿਆ ਤੇ ਹੁਣ ਮਾਂ ਪਿਓ ਸ਼ਦਾਈ ਹੋ ਗਏ ਤੇ ਧੀਆਂ ਪੁੱਤ ਜਿਹੜਾ ਢਿੱਡੋਂ ਜੰਮੇ ਉਹ ਸਿਆਣੇ ਬਣ ਗਏ।
ਤੂੰ ਹੀ ਦੱਸ ਹੁਣ ਫਿਰ ਕੀ ਕਰਾਂ, ਦੱਸ ਦੇ, ਜਿੱਦਾਂ ਤੂੰ ਕਹਿੰਦੀ ਉਦਾਂ ਕਰ ਲੈਨੇ ਆ।
ਵੇ ਮੈਂ ਤੈਨੂੰ ਕੀ ਕਹਿਣਾ ਵਾ, ਜਿੱਦਾਂ ਉਹ ਕਹਿੰਦੀ ਆ ਨਾ ਓਦਾਂ ਕਰੀ ਜਾ ਤੇ ਘਰ ਦਾ ਮੂੰਹ ਦੂਜੇ ਬੰਨੇ ਲਾ ਦੋ, ਚੰਗਾ?
ਮਾਤਾ ਹੁਣ ਇਹੋ ਗੱਲ ਤੇ ਰਹੀ ਫਿਰ, ਮੈਨੂੰ ਨਾ ਕੱਲ ਨੂੰ ਕਹੀਂ ਵੀ ਮੇਰੀ ਨੀ ਤੂੰ ਮੰਨਦਾ।
ਅੱਗੇ ਤੇ ਮੇਰੀ ਬੜੀ ਮੰਨਣ ਡਿਆ ਵਾ, ਹੁਣ ਇਹਦੀ ਨਾ ਪੰਮ ਨੇ ਤੇਲ ਝੰਬ ਕੀਤੀ ਹੋਣੀ ਆ, ਹੁਣ ਕਿੱਦਾਂ ਤੜਫਦਾ ਆਇਆ ਮੇਰੇ ਵੱਲ। ਮਾਸੀ ਨੂੰ ਤੂੰ ਆਹ ਗੱਲ ਦੱਸੀ ਤੇ ਮਾਸੀ ਨੂੰ ਆਹ ਗੱਲ ਦੱਸੀ। ਅਜੇ ਤਾਂ ਮੈਂ ਮਾਸੀ ਨੂੰ ਦੱਸੀ, ਤੇਰੇ ਮਾਮਿਆਂ ਨੂੰ ਨਹੀਂ ਦੱਸੀ। ਜੇ ਉਹਨਾਂ ਨੂੰ ਦੱਸਦੀ ਨਾ ਤੈਨੂੰ ਘਰ ਆਣ ਕੇ ਮੱਤ ਦੇ ਕੇ ਜਾਂਦੇ ਵੀ ਆਹ ਕੁਝ ਘਰ ਕਰਨ ਡਿਆ ਵਾ, ਤੈਨੂੰ ਕਿਤੇ ਅਕਲ ਹੀ ਹੈ ਨੀ ਗੀ। ਮੈਂ ਤਾਂ ਮੁੰਡਾ ਵਿਆਹਿਆ ਸੀ ਵੀ ਸੁੱਖ ਲਊਂਗੀ, ਕਿਤੇ ਵਾਂਢੇ ਟਿੰਡੇ ਜਾਊਂਗੀ, ਪਰ ਮੈਨੂੰ ਕੀ ਪਤਾ ਸੀ ਮੈਨੂੰ ਅੱਗੇ ਨਾਲੋਂ ਵੀ ਫਾਹ ਪੈ ਜਾਣਾ। ਮੈਂ ਕਿਤੇ ਉੱਥੋਂ ਤੱਕ ਨਹੀਂ ਜਾ ਸਕਦੀ, ਜੇ ਉੱਥੋਂ ਤੱਕ ਚਲ ਗਈ ਤੇ ਸੰਦੀਪ ਨਾਲ ਫਾਹ ਲੈ ਕੇ ਬਹਿ ਜਾਣਾ ਵਾ। ਇਹਦਾ ਵੀ ਸਰਿਆ ਹੀ ਪਿਆ ਕਿਤੇ।